ਹਾਂਜੀ ਦੋਸਤੋ, ਜੈ ਸ਼ੰਕਰ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ ਦੋਸਤੋ। ਤੇ ਦੋਸਤੋ, ਮੈਂ ਹੁਣ ਘਰੋਂ ਨਿਕਲ ਪਿਆ ਸੀਗਾ ਤੇ ਜਾ ਰਿਹਾ ਸੀਗਾ ਜੀ ਆਪਣੀ ਰਾਣੀ ਵਸੁੰਧਰਾ ਕੋਲ, ਕਿਉਂਕਿ ਟੀਮ ਵਾਲੇ ਆ ਗਏ ਹੋਏ ਸੀਗੇ ਜੀ ਥੱਲੇ ਤੇ ਉਹ ਕਰ ਰਹੇ ਸੀਗੇ ਮੇਰੀ ਵੇਟ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਆ, ਉਹ ਤੁਹਾਨੂੰ ਦੱਸਦੇ ਆ ਕਿ ਮੈਂ ਅੱਜ ਕਿੱਥੇ ਜਾਣਾ ਵਾ ਔਰ ਅੱਜ ਕੀ ਕੰਮ ਕਰਨਾ ਵਾ। ਤੇ ਚਲੋ ਕਰਦੇ ਆ ਅੱਜ ਦਾ ਵਲੌਗ ਸਟਾਰਟ। ਤੇ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਆ ਤੁਹਾਡਾ ਮੇਰੇ ਅੱਜ ਦੇ ਇਸ ਵਲੌਗ ਦੇ ਵਿੱਚ। ਤੇ ਦੋਸਤੋ, ਅੱਜ ਮੈਂ ਸਭ ਤੋਂ ਪਹਿਲਾਂ ਜਾਊਂਗਾ ਜੀ ਗੁਰਦਾਸਪੁਰ, ਕਿਉਂਕਿ ਉੱਥੋਂ ਕੁਛ ਕੰਪਨੀ ਦਾ ਸਮਾਨ ਆ ਜਿਹੜਾ ਕਿ ਮੈਂ ਲੈਣਾ ਵਾ, ਕਿਉਂਕਿ ਕਲਾਨੌਰ ਦੀ ਟੀਮ ਆਊਗੀ, ਉਹ ਆ ਕੇ ਮੈਨੂੰ ਉੱਥੇ ਦੇ ਜੂਗੀ। ਤੇ ਉਹ ਸਮਾਨ ਲਿਆ ਕੇ ਜੀ ਫਿਰ ਆਊਂਗਾ ਮੈਂ ਦਸੂਹਾ, ਤੇ ਦਸੂਹੇ ਤੇ ਕੁਛ ਸਾਈਟਾਂ ਦਾ ਸਰਵੇ ਕਰਨਾ ਵਾ, ਉਹ ਅੱਜ ਕਰਾਂਗੇ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਫਿਲਹਾਲ ਪਹੁੰਚ ਗਏ ਸੀਗੇ ਗੁਰਦਾਸਪੁਰ, ਤੇ ਆਹ ਬੰਦੇ ਨੂੰ ਉਹ ਸਮਾਨ ਦੇ ਕੇ ਗਏ ਹੋਏ ਸੀਗੇ ਜੀ ਟੀਮ ਵਾਲੇ, ਤੇ ਅਮਨਦੀਪ ਨੇ ਤੇ ਮੈਂ ਇਹ ਸਮਾਨ ਆਪਣੇ ਕਬਜ਼ੇ 'ਚ ਲੈ ਲਿਆ ਸੀਗਾ। ਤੇ ਇਹ ਕੰਪਨੀ ਦੀ ਕੁਛ ਸਾਈਟਾਂ ਦਾ ਸਮਾਨ ਸੀਗਾ। ਤੇ ਹੁਣ ਜੀ ਆਪਾਂ ਜਾ ਰਹੇ ਹਾਂ ਵਾਪਸ ਦਸੂਹੇ ਨੂੰ, ਔਰ ਦਸੂਹੇ ਜਾ ਕੇ ਦੋਸਤੋ ਕਰਾਂਗੇ ਜੀ ਕੁਛ ਸਾਈਟਾਂ ਦਾ ਸਰਵੇ, ਕਿਉਂਕਿ ਅੱਜ ਸਰਵੇ ਲਈ ਕੁਛ ਸਾਈਟਾਂ ਦੀ ਮੈਨੂੰ ਮੇਲ ਆਈ ਹੋਈ ਸੀਗੀ ਤੇ ਉਹ ਵੀ ਕਰਨਾ ਜ਼ਰੂਰੀ ਹੈ। ਤੇ ਮੁਕੇਰੀਆਂ ਮੈਂ ਪੁੱਜ ਗਿਆ ਸੀਗਾ ਜੀ ਹੁਣ, ਕਿਉਂਕਿ ਮੁਕੇਰੀਆਂ ਅੱਜ ਰਸ਼ ਬਹੁਤ ਸੀਗਾ, ਇਹ ਪਤਾ ਨਹੀਂ ਕਿਉਂ। ਤੇ ਪਰ ਇੱਥੇ ਵੀ ਲਾਈਟਾਂ ਦੇ ਹੋਣ ਦੇ ਕਾਰਨ ਰਸ਼ ਫੇਰ ਵੀ ਬਹੁਤ ਹੀ ਜ਼ਿਆਦਾ ਰਹਿੰਦਾ ਵਾ ਮੁਕੇਰੀਆਂ ਦੇ ਵਿੱਚ। ਬਾਕੀ ਦੋਸਤੋ, ਜਿਹੜਾ ਸਰਵੇ ਅਸੀਂ ਕਰਨਾ ਵਾ, ਉਹ ਦਸੂਹੇ ਜਾ ਕੇ ਹੀ ਪਤਾ ਲੱਗੂਗਾ ਕਿ ਰਾਣੀ ਵਸੁੰਧਰਾ ਦੇ ਵਿੱਚ ਬੈਠ ਕੇ ਕਰਨਾ ਵਾ ਜਾਂ ਬਾਈਕ ਤੇ। ਤੇ ਦੋਸਤੋ, ਦਸੂਹੇ ਆ ਕੇ ਮੈਨੂੰ ਪਤਾ ਲੱਗਾ ਕਿ ਸਰਵੇ ਸਾਨੂੰ ਬਾਈਕ ਤੇ ਹੀ ਬੈਠ ਕੇ ਕਰਨਾ ਪੈਣਾ ਵਾ, ਕਿਉਂਕਿ ਇਹ ਜਿਨ੍ਹਾਂ ਦੀ ਬਾਈਕ ਦੇ ਉੱਪਰ ਅਸੀਂ ਬੈਠ ਕੇ ਜਾ ਰਹੇ ਹਾਂ, ਇਹ ਅਵਤਾਰ ਜੀ ਆ। ਇਹ ਦਸੂਹੇ ਦੀਆਂ ਜਿੰਨੀਆਂ ਵੀ ਸਾਈਟਾਂ ਵਾ, ਇਹ ਹੈਂਡਲ ਕਰਦੇ ਆ। ਤੇ ਇਹਨਾਂ ਨੂੰ ਤਾਂ ਮੈਂ ਬੋਲਿਆ ਸੀਗਾ ਕਿ ਆ ਜਾਓ, ਗੱਡੀ ਦੇ ਵਿੱਚ ਬੈਠ ਕੇ ਚੱਲਦੇ ਹਾਂ, ਤੇ ਪਰ ਇਹ ਕਹਿੰਦੇ ਨਹੀਂ, ਬਾਈਕ ਤੇ ਚੱਲਦੇ ਹਾਂ। ਤੇ ਮੈਂ, ਅਮਨਦੀਪ ਤੇ ਅਵਤਾਰ ਜੀ ਹੁਣ ਜਾ ਰਹੇ ਸੀਗੇ ਬਾਈਕ ਤੇ, ਤੇ ਕਰਾਂਗੇ ਜੀ ਸਰਵੇ। ਤੇ ਤਿੰਨ ਚਾਰ ਸਕੂਲ ਸੀਗੇ ਦੋਸਤੋ ਜਿੱਥੇ ਜਾ ਕੇ ਸਰਵੇ ਕਰਨਾ ਵਾ, ਔਰ ਮੇਨ ਵੱਡਾ ਕੰਮ ਨਹੀਂ ਸੀਗਾ, ਸਿਰਫ ਇਹ ਦੇਖਣਾ ਸੀਗਾ ਕਿ ਉਸ ਸਕੂਲ ਤੋਂ ਅਸੀਂ ਜਿਹੜੀ ਸਾਈਟ ਆ ਦੂਸਰੇ ਸਕੂਲ ਤੇ ਲੈ ਕੇ ਜਾਣੀ ਸੀਗੀ, ਤੇ ਸਿਰਫ ਇਹ ਜੱਜਮੈਂਟ ਕਰਨੀ ਸੀਗੀ ਕਿ ਕਿੰਨੀ ਕੁ ਸਾਡੀ ਕੇਬਲ ਲੱਗੂਗੀ। ਬਾਕੀ ਆਹ ਸਕੂਲ ਆ ਜਿਹੜਾ ਜੀ ਖੋਖਰ ਦਵਾਕਰੀ, ਇਹ ਵੀ ਦਸੂਹੇ ਦੇ ਵਿੱਚ ਹੀ ਪੈਂਦਾ ਵਾ, ਔਰ ਇਹ ਸਕੂਲ ਇਹਨਾਂ ਦੇ ਅੰਡਰ ਆ ਅਵਤਾਰ ਜੀ ਦੇ। ਤੇ ਹੁਣ ਜਾਵਾਂਗੇ ਜੀ ਅਸੀਂ ਅਗਲੇ ਸਕੂਲ। ਤੇ ਅਗਲਾ ਸਕੂਲ ਆ ਜਿਹੜਾ ਦੋਸਤੋ, ਉਹ ਨੰਗਲ ਹੋਊਗਾ ਸ਼ਾਇਦ ਜਾਂ ਸੱਜਣਾ, ਕਿਉਂਕਿ ਦੋ ਪਿੰਡ ਆਪਣੇ ਰਹਿ ਗਏ ਸੀਗੇ ਜਿਨ੍ਹਾਂ ਦਾ ਅਸੀਂ ਸਰਵੇ ਕਰਨਾ ਸੀਗਾ। ਤੇ ਬਾਕੀ ਅਸੀਂ ਉੱਦਾਂ ਹੀ ਐਸਟੀਮੇਟ ਲਗਾ ਲਿਆ ਸੀਗਾ ਕਿ ਇੰਨੀ ਕੁ ਹੀ ਕੇਬਲ ਲੱਗੂਗੀ, ਕਿਉਂਕਿ ਇੰਨਾ ਕੁ ਤਾਂ ਅੰਦਾਜ਼ਾ ਸਾਡਾ ਹੋ ਗਿਆ ਸੀਗਾ। ਪਰ ਬਾਬਿਓ, ਅੱਜ ਗਰਮੀ ਬਹੁਤ ਜ਼ਿਆਦਾ ਸੀਗੀ ਦੋਸਤੋ, ਤੇ ਇਸ ਕਰਕੇ ਪਹਿਲਾਂ ਤੇ ਅਸੀਂ ਦੋਨੋਂ ਜਾਣੇ ਬਾਈਕ ਦੇ ਉੱਪਰ ਬੈਠ ਕੇ ਪਛਤਾ ਰਹੇ ਸੀਗੇ ਕਿ ਸੋਚਿਆ ਸੀਗਾ ਕਿ ਗੱਡੀ ਦੇ ਵਿੱਚ ਬੈਠ ਕੇ ਹੀ ਸਰਵੇ ਕਰਾਂਗੇ। ਪਰ ਚਲੋ, ਹਰ ਬੰਦੇ ਨੂੰ ਹਰ ਤਰ੍ਹਾਂ ਦਾ ਜ਼ਿੰਦਗੀ ਦਾ ਮਜ਼ਾ ਲੈਣਾ ਚਾਹੀਦਾ ਵਾ। ਇਸ ਕਰਕੇ ਹੁਣ ਜੀ ਆ ਗਏ ਸੀਗੇ ਅਸੀਂ ਰੰਧਾਵੇ, ਤੇ ਇੱਥੇ ਲੱਗਾ ਹੋਇਆ ਸੀਗਾ ਜੀ ਪੂੜੀਆਂ ਛੋਲਿਆਂ ਦਾ ਲੰਗਰ, ਤੇ ਅਮਨਦੀਪ ਸਰ ਨੂੰ ਲੱਗੀ ਹੋਈ ਸੀਗੀ ਭੁੱਖ। ਤੇ ਅਮਨਦੀਪ ਸਰ ਤੁਸੀਂ ਦੇਖ ਸਕਦੇ ਹੋ ਕਿ ਪੂੜੀਆਂ ਛੋਲੇ ਲੈ ਕੇ ਆ ਰਹੇ ਸੀਗੇ ਤੇ ਥੋੜ੍ਹਾ ਥੋੜ੍ਹਾ ਸ਼ਰਮਾ ਵੀ ਰਹੇ ਸੀ।
ਫਿਰ ਦੋਸਤੋ, ਆਪਾਂ ਦੋਨਾਂ ਭਰਾਵਾਂ ਨੇ ਖਾਧੀਆਂ ਜੀ ਇੱਥੇ ਦੋ ਦੋ ਪੂੜੀਆਂ ਔਰ ਬਣਾਈ ਆਪਣੀ ਥੋੜ੍ਹੀ ਜਿਹੀ ਵੀਡੀਓ। ਤੇ ਲੰਗਰ ਬਹੁਤ ਹੀ ਵਧੀਆ ਬਣਾਇਆ ਹੋਇਆ ਸੀਗਾ ਔਰ ਬਹੁਤ ਹੀ ਸਵਾਦ ਸੀ। ਤੇ ਹੁਣ ਜੀ ਆਪਾਂ ਪੂੜੀਆਂ ਪਾੜੀਆਂ ਖਾ ਕੇ, ਆਪਣੀ ਪੇਟ ਪੂਜਾ ਕਰਕੇ ਚੰਗੀ ਤਰ੍ਹਾਂ, ਤੇ ਹੁਣ ਜਾ ਰਹੇ ਸੀਗੇ ਜੀ ਆਪਾਂ ਦਸੂਹੇ, ਕਿਉਂਕਿ ਆਪਣੇ ਡਰਾਈਵਰ ਸਾਹਿਬ ਕਰ ਰਹੇ ਸੀਗੇ ਜੀ ਉੱਥੇ ਦਸੂਹੇ ਅਮਨਦੀਪ ਦੀ ਵੇਟ। ਤੇ ਫਿਲਹਾਲ ਸਾਡਾ ਸਰਵੇ ਵੀ ਖਤਮ ਹੋ ਗਿਆ ਸੀਗਾ ਔਰ ਆਪਣਾ ਕੰਮ ਵੀ ਖਤਮ ਹੋ ਗਿਆ ਸੀਗਾ। ਤੇ ਕਹਿ ਲਓ ਜੀ ਹੁਣ ਅੱਧੀ ਛੁੱਟੀ ਹੋ ਗਈ ਸੀਗੀ ਸਾਨੂੰ ਪੂਰੀ। ਤੇ ਹੁਣ ਮੈਂ ਜਾ ਰਿਹਾ ਸੀਗਾ ਜੀ BSNL exchange, ਕਿਉਂਕਿ ਮੈਂ ਉੱਥੇ ਕਰਾਣੀ ਸੀਗੀ ਜੀ ਆਪਣੀ ਸਿਮ ਪੋਰਟ। ਤੇ ਬਾਕੀ ਦੋਸਤੋ, ਅਗਰ ਤੁਹਾਨੂੰ ਮੇਰਾ ਅੱਜ ਦਾ ਇਹ ਬਲੌਗ ਵਧੀਆ ਲੱਗਾ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ ਔਰ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤਾਂ ਜੋ ਤੁਸੀਂ ਮੇਰਾ ਕੱਲ੍ਹ ਦਾ ਬਲੌਗ ਵੀ ਦੇਖ ਸਕੋ। ਤੇ ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਪੋਰਟ ਕਰਨ ਲਈ, ਔਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰਾ ਅੱਜ ਦਾ ਬਲੌਗ ਕਿੱਦਾਂ ਦਾ ਲੱਗਾ। ਬਾਕੀ ਜੀ ਮਿਲਦੇ ਹਾਂ ਹੁਣ ਅਗਲੇ ਬਲੌਗ ਦੇ ਵਿੱਚ। ਬਹੁਤ ਬਹੁਤ ਧੰਨਵਾਦ, thank you.